दूरी में आज पंजाब यूथ कांग्रेस के जनरल सेक्रेटरी शुभम शर्मा शुभ की अगुवाई में एक महत्वपूर्ण मीटिंग आयोजित की गई जिसमें दूरी रूरल विधानसभा क्षेत्र में सभी वर्कर यूनिट प्रेसिडेंट, ब्लॉक लेवल लीडर और टीम पदाधिकारी बड़ी संख्या में शामिल हुए बैठक के दौरान आने वाले जिला परिषद और ब्लॉक समिति चुनावों को लेकर गहन चर्चा की गई ਸੂਬੰਗੀ ਬਲਾਕ ਪੱਧਰੀ ਮੀਟਿੰਗ ਰੱਖੀ ਹੈ ਕਿ ਕੀ ਕਰਨਾ ਚਾਹੀਦਾ ਹੈ ਸਾਰੇ ਅੱਜ ਜੀ ਅਸੀਂ ਆਪਣੇ ਹਲਕੇ ਦੇ ਸਾਰੇ ਆਉਦੇਦਾਰ ਸਹਿਬਾਨ ਬਲਾਕ ਕਾਂਗਰਸ ਦਿਹਾਤੀ ਦੀ ਟੀਮ ਔਰ ਹਰ ਪਿੰਡ ਚੋਂ ਮੋਤਵਾਰ ਸੱਜਣ ਕਾਂਗਰਸ ਪਾਰਟੀ ਦੀ ਟਕਸਾਲੀ ਆਗੂ ਸਹਿਬਾਨ ਬੁਲਾਏ ਕਿਉਂਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਬਲਾਕ ਸਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਚੋਣਾ ਦਾ ਆਗਾਜ਼ ਹੋ ਚੁੱਕੇ ਹੈ ਬਿਲਕੁਲ ਬੱਝ ਚੁੱਕੇ ਹੈ 14 ਦਸੰਬਰ ਨੂੰ ਹੋਣਾ ਹੈ ਇੱਕ ਤਰ੍ਹਾਂ ਕਿ 4 ਤਰੀਕ ਤੱਕ ਆਗਜ਼ ਭਰੇ ਜਾਣੇ ਹੈ ਉਦੇ ਸਬੰਧ ਵਿੱਚ ਅਸੀਂ ਆਪਣੇ ਹਲਕੇ ਦੇ तमाम ਕਾਂਗਰਸ ਦੇ ਸਾਥੀ ਸਹਿਬਾਤ ਬੁਲਾਏ ਹਨ ਔਰ ਜ਼ੋਨਾ ਦੇ ਵਾਈਸ ਅਸੀਂ ਬੁਲਾਏ ਕਿਉਂਕਿ ਸਾਡੇ ਹਲਕੇ ਦੇ ਵਿੱਚ 26 ਬਲਾਕ ਸੰਪਤੀਆਂ ਪੈਂਦੀਆਂ ਨੇ ਔਰ 3 ਸਾਡੇ ਜ਼ਿਲ੍ਹਾ ਪ੍ਰੀਸ਼ਦ ਪੈਂਦੀ ਹੈ ਉਦੇ ਸਬੰਧ ਵਿੱਚ ਅੱਜ ਅਸੀਂ ਮੀਟਿੰਗ ਰੱਖੀ ਹੈ ਸਾਡੇ ਦੋਵੇਂ ਬਲਾਕ ਪਰ ਦਾ ਸਾਡੇ ਬਿਹਾਰੀ ਦੇ ਲਖਮੀਰ ਜੀ ਸਾਡੇ ਸ਼ਹਿਰ ਦੇ ਬਲਾਕ ਪ੍ਰਦਾਨ ਸਤੀਸ਼ ਜੀ ਇਹਨਾਂ ਦੋਨਾਂ ਦੇ ਇਕੱਠੇ ਅੱਜ ਅਸੀਂ ਮੀਟਿੰਗ ਰੱਖੀ ਹੈ ਤਾਂ ਕਿ ਅਸੀਂ ਉਹ ਵਿਅਕਤੀਆਂ ਨੂੰ ਚੂਨ ਕਰ ਸਕੀਏ ਜਿਹੜੇ ਵਿਅਕਤੀ ਹੱਕਦਾਰ ਨੇ ਬਲਾਕ ਸੰਪਤੀ ਲਈ ਉਹ ਵਿਅਕਤੀਆਂ ਦੀ ਚੋਣ ਕਰ ਸਕਦੀ ਹੈ ਜਿਹੜੇ ਹਕਦਾਰ ਨੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਨੌਜਵਾਨ ਹੋਣ ਤਜਰਬੇਕਾਰ ਹੋਣ ਔਰ ਅਸਨੀ ਕਾਂਗਰਸ ਦੇ ਖੂਨ ਜਿੰਨਾ ਦੇ ਵਿੱਚ ਵਗਦਾ ਹੋਵੇ ਇਹਨਾਂ ਦੇ ਨੌਜਵਾਨ ਵਿਅਕਤੀਆਂ ਨੂੰ ਚਾਹਤਾਂ ਦੇ ਤਜਰਬੇਕਾਰ ਵਿਅਕਤੀ ਨੂੰ ਸੀ ਵੀਤਵਾ ਉਤਾਰਾਂਗੇ ਇਹਦਾ ਬਕਾਇਦਾ ਇੱਕ ਪੈਨਲ ਬਣੇਗਾ ਉਹ ਕਾਂਗਰਸ ਪਾਰਟੀ ਦੇ ਅਬਜ਼ਰਵਰ ਸਾਡੇ ਕੋਲ ਆਏਗੇ ਨਿਸ਼ਵੀ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਡਾਕਾ ਸਾਹਿਬ ਸਾਡੇ ਮਾਨਯੋਗ ਲੀਡਰ ਪੰਜਾਬ ਦੇ ਪ੍ਰਧਾਨ ਰਾਜਾ ਬਲਿੰਗ ਦੀ ਸੰਧੂ ਸਾਹਿਬ ਸਾਡੇ ਕੈਪਟਨ ਸੰਦੀਪ ਸਿੰਘ ਸੰਧੂ ਜੀ ਜੋ ਸੰਗਠਨ ਇਨਚਾਰਜ ਨੇ ਉਹ 55 ਲੋਕਾਂ ਦੀ ਇੱਕ ਬਾਈ ਦੇ ਟੀਮ ਬਣੇਗੀ ਪੈਨਲ ਜਦੋਂ ਜਾਵੇਗਾ ਉੱਥੋਂ ਸਿਲੈਕਸ਼ਨ ਹੋ ਕੇ ਆਵੇਗੀ ਕਿਹੜਾ ਉਮੀਦਵਾਰ ਕਿੱਥੇ ਚੋਣਣਗੇ ਉਹਦੇ ਸਬੰਧ ਵਿੱਚ ਅਸੀਂ ਮੀਟਿੰਗ ਰੱਖੀ ਹੈ ਇਸ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਕਿੰਨੀ ਤਿਆਰੀ ਹੈ ਆ ਕਾਂਗਰਸ ਦੀ ਪੂਰੀ ਤਿਆਰੀ ਹੈ ਸਰੰਪੂਰ ਉਮੀਦ ਹੈ ਇਹ 26 ਬਲਾਕ ਸੰਟੀਆਂ ਤੇ ਔਰ ਤਿੰਨ ਜ਼ਿਲ੍ਹਾ ਪੰਚਾਇਤ ਦੀਆਂ ਜਿਹੜੀਆਂ ਸੀਟਾਂ ਨੇ ਕਾਂਗਰਸ ਪਾਰਟੀ ਪੂਰਾ ਤਕੜਾ ਪ੍ਰਦਰਸ਼ਨ ਕਰੇਗੀ ਔਰ ਪੂਰੀ ਦੇ ਵਿੱਚ ਇਹ ਚੋਣਾਂ ਦਾ ਨਤੀਜਾ 2027 ਦਾ ਨਤੀਜਾ ਤੈਅ ਕਰੇਗਾ ਜੀ